ਕਹਿੰਦੇ ਨੇ ਕਿ ਅਗਰ ਬੰਦੇ ਦੇ ਮਨ ਵਿੱਚ ਕਿਸੇ ਚੀਜ਼ ਨੂੰ ਪਾਉਣ ਦੀ ਲਗਨ ਹੋਵੇ ਤੇ ਆਪਣੇ ਵਾਹਿਗੁਰੂ ਤੇ ਭਰੋਸਾ ਵੀ ਹੋਵੇ, ਤਾਂ ਇਹ ਹਰ ਮੁਸ਼ਕਲ ਹੱਲ ਕਰ ਅੱਗੇ ਵੱਧ ਜਾਂਦਾ ਹੈ। ਇਸੇ ਤਰ੍ਹਾਂ ਦਾ ਕੁਝ ਵੇਖਣ ਨੂੰ ਮਿਲਿਆ ਪਠਾਨਕੋਟ ਵਿੱਚ, ਜਿੱਥੇ 3 ਫੁੱਟ 8 ਇੰਚ ਦਾ ਯੁਵਕ, ਜੋ ਆਪਣੇ ਛੋਟੇ ਕੱਦ ਦੇ ਕਾਰਨ ਲੋਕਾਂ ਵੱਲੋਂ ਕਿਸੇ ਕੰਮ ਦਾ ਨਾ ਸਮਝ ਦੁਰਕਾਰਿਆ ਜਾਂਦਾ ਸੀ, ਜਿਸ ਵੱਲੋਂ ਹੁਣ ਗੁਰੂ ਚਰਨਾਂ ਦੇ ਨਾਲ ਲੱਗਣ ਨਾਲ ਸੰਗਤ ਵਿੱਚ ਉਸ ਦਾ ਪੂਰਾ ਮਾਣ ਸਤਿਕਾਰ ਬਣਿਆ ਹੋਇਆ ਹੈ। ਦਿਲਪ੍ਰੀਤ, ਜਿਸ ਵੱਲੋਂ ਪਿਛਲੇ ਸਮੇਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਅੰਮ੍ਰਿਤ ਛਕ ਸਿੰਘ ਬਣ ਗਿਆ ਸੀ ਤੇ ਹੁਣ ਇਸ ਦਾ ਪੂਰਾ ਮਾਣ ਸਤਿਕਾਰ ਸੰਗਤ ਦੇ ਵਿੱਚ ਬਣਿਆ ਹੋਇਆ ਹੈ। ਦਿਲਪ੍ਰੀਤ ਸਿੰਘ ਨੂੰ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਸੇਵਾਦਾਰ ਦੀ ਸੇਵਾ ਦਿੱਤੀ ਗਈ ਹੈ। ਦਿਲਪ੍ਰੀਤ ਸਿੰਘ ਨੇ ਕਿਹਾ ਕਿ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਮੁੱਖ ਸੇਵਾਦਾਰ ਦੀ ਸੇਵਾ ਨਿਭਾ ਰਿਹਾ ਹੈ, ਉੱਥੇ ਹੀ ਵਾਹਿਗੁਰੂ ਦਾ ਸ਼ੁਕਰਾਨਾ ਵੀ ਕਰ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ। ਮੈਂ ਭਾਜੀ ਸਾਰਿਆਂ ਨਾਲੋਂ ਪਹਿਲਾਂ ਪਲੱਸ 2 'ਚ ਪੜ੍ਹਿਆ। ਪਲੱਸ 2 ਤੋਂ ਵਿੱਚ ਜਦੋਂ ਵੀ ਕੋਈ ਸਕੂਲ ਦੇ ਵਿੱਚ ਐਕਟੀਵਿਟੀ ਹੋਣੀ, ਕੁਛ ਐਕਟੀਵਿਟੀਆਂ ਮੈਂ ਕੰਪਲੀਟ ਕਰਦਾ ਸੀ ਅਤੇ ਕੁਛ ਵਿੱਚ ਰਹਿ ਜਾਂਦਾ ਸੀ ਅਤੇ ਕਈ ਲੋਕ ਮੇਰਾ ਹਜੇ ਤੱਕ ਮਜ਼ਾਕ ਵੀ ਉਡਾਉਂਦੇ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਜ਼ਿੰਦਗੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਿੱਦਾਂ ਆਪਣੇ ਸੁਨਿਆਰੇ ਦੁਕਾਨ 'ਤੇ ਆਪਣੇ ਗਗਨ ਭਾਜੀ, ਵਿਨੋਦ ਭਾਜੀ ਵਰਗੇ ਹੋ ਗਏ, ਉਹਨਾਂ ਨਾਲ ਫਿਰ ਆਪਣਾ ਕੰਮ 2 ਸਾਲ ਉਹਨਾਂ ਕੋਲ ਕੰਮ ਕੀਤਾ ਅਤੇ ਉਹਨਾਂ ਨੇ ਭਰਾਵਾਂ ਵਰਗਾ ਪਿਆਰ ਰੱਖਿਆ। ਫਿਰ ਉਸ ਤੋਂ ਬਾਅਦ ਮੈਂ ਇੱਥੇ ਗੁਰਦੁਆਰੇ ਵੀ ਸਵੇਰੇ ਸ਼ਾਮੀ ਮੱਥਾ ਟੇਕਣ ਆਉਂਦਾ ਸੀ। ਮੱਥਾ ਟੇਕਣ ਤੋਂ ਬਾਅਦ ਕਿ ਇੱਥੇ ਜਿਹੜੇ ਤਿੰਨ ਜਸਕਰਨ ਭਾਜੀ, ਗੋਪੀ ਭਾਜੀ ਅਤੇ ਮੱਖਣ ਭਾਜੀ ਸੀ, ਉਹਦੇ ਵਿੱਚੋਂ ਦੋ ਪੋਸਟਾਂ ਖਾਲੀ ਹੋਈਆਂ ਅਤੇ ਇੱਕ ਸੇਵਾਦਾਰ ਦੀ ਪੋਸਟ ਖਾਲੀ ਹੋਈ। ਅਤੇ ਸਮੂਹ ਸਾਧ ਸੰਗਤ ਵੱਲੋਂ ਅਮਿਤ ਭਾਜੀ ਵਰਗੇ, ਨਵਤੇਜ ਵਰਗੇ ਭਾਜੀ ਵਰਗੇ, ਰਿੰਪੂ ਭਾਜੀ ਵਰਗੇ, ਅਮਨ ਭਾਜੀ ਵਰਗੇ ਵੱਲੋਂ ਮੈਨੂੰ ਸੁਨੇਹਾ ਦਿੱਤਾ ਗਿਆ ਕਿ ਤੂੰ ਹੁਣ ਕਿਸੇ ਦੀ ਦੁਕਾਨ ਦੇ ਉੱਤੇ ਕੰਮ ਨਹੀਂ ਕਰਨਾ, ਆਪਣਾ ਗੁਰਸਿੱਖ ਭਾਈ ਹੈ, ਗੁਰੂ ਦੇ ਘਰ ਵਿੱਚ ਕੰਮ ਕਰਨਾ। ਉਸ ਤੋਂ ਬਾਅਦ ਮੈਂ ਗੁਰੂ ਦੇ ਘਰ ਵਿੱਚ ਆਇਆ, ਕਮੇਟੀ ਵੱਲੋਂ ਨਾਂਹ ਕਰ ਦਿੱਤੀ ਗਈ। ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਕਿ ਗੁਰੂ ਘਰ ਵਿੱਚ ਮੈਨੂੰ ਰਖਾਇਆ। ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਮੈਨੂੰ ਮੁੱਖ ਸੇਵਾਦਾਰ ਦਾ ਅਹੁਦਾ ਦਿੱਤਾ ਗਿਆ। ਅਹੁਦਾ ਦੇਣ ਤੋਂ ਬਾਅਦ ਫਿਰ ਮੈਂ ਸਾਰੀ ਸੇਵਾ ਹੁਣ ਤੱਕ ਮੈਂ ਨਿਭਾ ਰਿਹਾ ਅਤੇ ਜੋ ਆਲ ਰਾਊਂਡ ਅੰਦਰ ਸਭ ਕੁਝ ਮੈਂ ਗੁਰਦੁਆਰੇ ਕਰ ਰਿਹਾ। ਫਿਰ ਬਸ ਐਸੇ ਕਹਿ ਕਿ ਪਰਮਾਤਮਾ ਦੇਖ ਰਿਹਾ ਸਭ ਕੁਝ, ਇੱਕ ਦਿਨ ਚੰਗੇ ਦਿਨ ਜ਼ਰੂਰ ਲਿਆਏਗਾ, ਉਹ ਅੱਜ ਲਿਆਂਦੇ ਆ। ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੋ ਲੋਕ ਮੇਰਾ ਪਹਿਲੇ ਮਜ਼ਾਕ ਉਡਾਉਂਦੇ ਸੀ, ਉਹ ਅੱਜ ਮੈਨੂੰ ਦੇਖ ਕੇ ਸਲਾਮ ਕਰਦੇ ਨੇ, ਹਾਂ ਵੀ ਇਹ ਬੰਦਾ ਕੱਲ੍ਹ ਨੂੰ ਇੱਦਾਂ ਸੀ ਅਤੇ ਅੱਜ ਕਿੱਥੇ ਪੁੱਜ ਗਿਆ। ਮੈਂ ਇਹੀ ਕਹਿਣਾ ਚਾਹੁੰਦਾ ਕਿ ਨਸ਼ੇ ਦੇ ਵਿੱਚ ਕੋਈ ਵੀ ਨਹੀਂ ਰੱਖਿਆ, ਅਸੀਂ ਆਪਣੇ ਪਰਮਾਤਮਾ ਨਾਲ ਲੜ ਫੜੀਏ। ਕਹਿੰਦੇ ਇੱਕ ਦਿਨ ਪਰਮਾਤਮਾ ਚੰਗਾ ਵਕਤ ਜ਼ਰੂਰ ਲਿਆਂਦਾ ਜੇ ਉਹਦੇ 'ਤੇ ਤੁਸੀਂ ਭਰੋਸਾ ਕਰੋਗੇ।